ਪੀਆਰਟੀਸੀ ਦੇ ਵਿੱਚ ਵੀ ਮੈਨੇਜਮੈਂਟ ਨੂੰ ਜਦੋਂ ਤਰਕ ਦਿੱਤਾ ਤੇ ਉਹ ਵੀ ਪਿੱਛੇ ਮੁੜਿਆ ਵੀ ਕਿਲੋਮੀਟਰ ਬੱਸ ਵਾਕਿਆ ਹੀ ਘਾਟੇ ਵੱਧ ਹੁੰਦੀ ਆ, ਕਿਉਂਕਿ ਪਿਛਲੇ ਸਮੇਂ ਦੌਰਾਨ ਕੋਵਿਡ ਦੇ ਵਿੱਚ ਖੜੀਆਂ ਬੱਸਾਂ ਵੀ ਕਿਲੋਮੀਟਰ ਜਿਹੜੀਆਂ ਉਹ ਵਿਭਾਗਾਂ ਕੋਲ ਪੈਸੇ ਲੈ ਗਈਆਂ। ਟੈਂਡਰ ਕੀਤਾ ਜਾਂਦਾ ਦਸ ਹਜ਼ਾਰ, ਗਿਆਰਾਂ ਹਜ਼ਾਰ ਕਿਲੋਮੀਟਰ 'ਚ ਮਹੀਨੇ ਦਾ ਕਰਾਉਣ ਦਾ, ਪਰ ਮੈਨੇਜਮੈਂਟ ਦੀ ਮਿਲੀ ਭੁਗਤ ਨਾਲ ਉਹੀ ਬੱਸਾਂ ਨੂੰ ਲੰਮੇ ਰੂਟਾਂ ਤੇ ਪਾ ਕੇ ਵੀਹ ਹਜ਼ਾਰ, ਚੌਵੀ ਹਜ਼ਾਰ, ਪੱਚੀ ਹਜ਼ਾਰ ਕਿਲੋਮੀਟਰ ਇੱਕ ਮਹੀਨੇ ਦਾ ਕਰਾਇਆ ਜਾਂਦਾ, ਔਨ ਰਿਕਾਰਡ ਆ।
ਸਾਡਾ ਮੰਗਾਂ ਦਾ ਹੱਲ ਨਾ ਹੋਣਾ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਅਸੀਂ ਸੰਘਰਸ਼ ਵੀ ਕਰਦੇ ਆ ਰਹੇ ਹਾਂ ਤੇ ਆਪਣੀਆਂ ਮੰਗਾਂ ਸਰਕਾਰ ਅੱਗੇ ਰੱਖ ਚੁੱਕੇ, ਜਿਸ ਦੇ ਵਿੱਚ ਸਾਡੇ ਅਮ, ਕੱਚੇ ਮੁਲਾਜ਼ਮਾਂ ਨੂੰ ਰੈਗੂਲਰ ਕਰਨਾ, ਠੇਕੇਦਾਰੀ ਸਿਸਟਮ ਨੂੰ ਬੰਦ ਕਰਕੇ ਵਿਭਾਗ ਦਾ ਅਠਾਰਾਂ ਉੱਨੀ ਕਰੋੜ ਰੁਪਈਆ ਜੀਐਸਟੀ ਦਾ ਬਚਾਉਣਾ, ਸਾਡੀਆਂ ਜਿਹੜੀਆਂ ਮਾਰੂ ਕੰਡੀਸ਼ਨਾਂ ਨੇ, ਜਿਹੜੀਆਂ ਕੰਡੀਸ਼ਨਾਂ ਦੇ ਤਹਿਤ ਸਾਡੀ ਨੌਕਰੀ ਵੀ ਸਿਕਿਉਰ ਨਹੀਂ ਹੈਗੀ, ਉਹਨਾਂ ਮਾਰੂ ਕੰਡੀਸ਼ਨਾਂ 'ਚ ਸੋਧ ਕਰਨਾ ਤੇ ਪਲੱਸ ਵਿਭਾਗ ਦੀਆਂ ਆਪ ਦੀਆਂ ਨਵੀਆਂ ਬੱਸਾਂ ਪਾ ਕੇ ਆਮ ਜਨਤਾ ਨੂੰ ਸੁੱਖ ਸਹੂਲਤ ਦੇਣਾ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਦੱਸਦੇ ਲੁਧਿਆਣੇ ਲੁਧਿਆਣੇ ਭਰ ਦੇ ਵਿੱਚ ਨਹੀਂ, ਪੂਰੇ ਪੰਜਾਬ ਭਰ ਦੇ ਵਿੱਚ ਪਨਬਸ ਪੀਆਰਟੀਸੀ ਬੱਸ ਅ, ਜਿਹੜੇ ਕੰਡਕਟਰ ਯੂਨੀਅਨ ਵਰਕਰਸ ਨੇ, ਉਹਨਾਂ ਦੀ ਆਪਣੀ ਮੰਗਾਂ ਜਿਹੜੀਆਂ ਲਗਾਤਾਰ ਸੁਣਨ ਨੂੰ ਮਿਲਦੀਆਂ ਨੇ। ਲਗਾਤਾਰ ਉਹਨਾਂ ਵੱਲੋਂ ਆਪਣੇ ਜਿਹੜੇ ਆ ਉਹ ਸੰਘਰਸ਼ ਕੀਤੇ ਜਾਂਦੇ ਨੇ, ਪਰ ਮੰਗਾਂ ਪੂਰੀਆਂ ਨਹੀਂ ਹੁੰਦੀਆਂ। ਅੱਜ ਫਿਰ Ludhiana ਦੇ ਵਿੱਚ ਮੌਜੂਦ ਹਾਂ ਬੱਸ ਸਟੈਂਡ ਦੇ ਵਿੱਚ, ਜਿੱਥੇ ਪੰਜਾਬ ਬੱਸ ਪਨਬਸ ਪੀਆਰਟੀਸੀ ਬੱਸ ਤੇ ਜਿਹੜੇ ਵਰਕਰਸ ਨੇ ਜਾਂ ਉਹਨਾਂ ਦੇ ਜਿਹੜੇ ਸੀਨੀਅਰ ਲੀਡਰ ਨੇ, ਗੱਲਬਾਤ ਕਰਾਂਗੇ। ਉਹਨਾਂ ਵੱਲੋਂ ਅੱਜ ਵੱਡੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਜਾਣਕਾਰੀ ਲਵਾਂਗੇ ਕੀ ਕਾਰਨ ਹੈ। ਅ, ਸਰ, ਪਿੱਛੇ ਬੋਰਡ ਲਗਾਇਆ ਹੋਇਆ, ਸੋ ਕਾਰਨ ਕੀ ਹੈਗਾ ਅੱਜ ਦੀ ਪ੍ਰੈਸ ਕਾਨਫਰੰਸ ਦਾ?
ਅੱਜ ਦੀ ਪ੍ਰੈਸ ਕਾਨਫਰੰਸ ਕਰਨ ਦਾ ਮੁੱਖ ਕਾਰਨ ਹੈ ਜਿਹੜਾ ਸਾਡਾ ਮੰਗਾਂ ਦਾ ਹੱਲ ਨਾ ਹੋਣਾ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਅਸੀਂ ਸੰਘਰਸ਼ ਵੀ ਕਰਦੇ ਆ ਰਹੇ ਹਾਂ ਤੇ ਆਪਣੀਆਂ ਮੰਗਾਂ ਸਰਕਾਰ ਅੱਗੇ ਰੱਖ ਚੁੱਕੇ ਹਾਂ, ਜੋ ਕਿ ਬਿਲਕੁਲ ਜਾਇਜ਼ ਨੇ, ਜਿਸ ਦੇ ਵਿੱਚ ਸਾਡੇ ਅਮ, ਕੱਚੇ ਮੁਲਾਜ਼ਮਾਂ ਨੂੰ ਰੈਗੂਲਰ ਕਰਨਾ ਤੇ ਠੇਕੇਦਾਰੀ ਸਿਸਟਮ ਨੂੰ ਬੰਦ ਕਰਕੇ ਵਿਭਾਗ ਦਾ ਅਠਾਰਾਂ ਉੱਨੀ ਕਰੋੜ ਰੁਪਈਆ ਜੀਐਸਟੀ ਦਾ ਬਚਾਉਣਾ ਤੇ ਉਸ ਤੋਂ ਬਿਨਾਂ ਸਾਡੀਆਂ ਜਿਹੜੀਆਂ ਮਾਰੂ ਕੰਡੀਸ਼ਨਾਂ ਨੇ, ਜਿਹੜੀਆਂ ਕੰਡੀਸ਼ਨਾਂ ਦੇ ਤਹਿਤ ਸਾਡੀ ਨੌਕਰੀ ਵੀ ਸਿਕਿਉਰ ਨਹੀਂ ਹੈਗੀ, ਵੀ ਅਸੀਂ ਕੱਚੇ ਬੇਸ਼ੱਕ ਮੁਲਾਜ਼ਮ ਆ ਪਰ ਅਠਵੰਜਾ ਸਾਲ ਤੱਕ ਅਸੀਂ ਨੌਕਰੀ ਵੀ ਸਿਕਿਉਰ ਨਹੀਂ ਕਰ ਸਕਦੇ, ਉਹਨਾਂ ਮਾਰੂ ਕੰਡੀਸ਼ਨਾਂ 'ਚ ਸੋਧ ਕਰਨਾ ਤੇ ਪਲੱਸ ਵਿਭਾਗ ਦੀਆਂ ਆਪ ਦੀਆਂ ਨਵੀਆਂ ਬੱਸਾਂ ਪਾ ਕੇ ਆਮ ਜਨਤਾ ਨੂੰ ਸੁੱਖ ਸਹੂਲਤ ਦੇਣਾ ਤੇ ਕਿਲੋਮੀਟਰ ਸਕੀਮ ਦੀਆਂ ਬੱਸਾਂ ਜਿਹੜੀਆਂ ਵਿਭਾਗ ਸਾਡਾ ਮੰਗਾਂ ਦਾ ਹੱਲ ਨਾ ਹੋਣਾ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਅਸੀਂ ਸੰਘਰਸ਼ ਵੀ ਕਰਦੇ ਆ ਰਹੇ ਹਾਂ ਤੇ ਆਪਣੀਆਂ ਮੰਗਾਂ ਸਰਕਾਰ ਅੱਗੇ ਰੱਖ ਚੁੱਕੇ ਹਾਂ, ਜੋ ਕਿ ਬਿਲਕੁਲ ਜਾਇਜ਼ ਨੇ, ਜਿਸ ਦੇ ਵਿੱਚ ਸਾਡੇ ਅਮ, ਕੱਚੇ ਮੁਲਾਜ਼ਮਾਂ ਨੂੰ ਰੈਗੂਲਰ ਕਰਨਾ ਤੇ ਠੇਕੇਦਾਰੀ ਸਿਸਟਮ ਨੂੰ ਬੰਦ ਕਰਕੇ ਵਿਭਾਗ ਦਾ ਅਠਾਰਾਂ ਉੱਨੀ ਕਰੋੜ ਰੁਪਈਆ ਜੀਐਸਟੀ ਦਾ ਬਚਾਉਣਾ ਤੇ ਉਸ ਤੋਂ ਬਿਨਾਂ ਸਾਡੀਆਂ ਜਿਹੜੀਆਂ ਮਾਰੂ ਕੰਡੀਸ਼ਨਾਂ ਨੇ, ਜਿਹੜੀਆਂ ਕੰਡੀਸ਼ਨਾਂ ਦੇ ਤਹਿਤ ਸਾਡੀ ਨੌਕਰੀ ਵੀ ਸਿਕਿਉਰ ਨਹੀਂ ਹੈਗੀ, ਵੀ ਅਸੀਂ ਕੱਚੇ ਬੇਸ਼ੱਕ ਮੁਲਾਜ਼ਮ ਆ ਪਰ ਅਠਵੰਜਾ ਸਾਲ ਤੱਕ ਅਸੀਂ ਨੌਕਰੀ ਵੀ ਸਿਕਿਉਰ ਨਹੀਂ ਕਰ ਸਕਦੇ, ਉਹਨਾਂ ਮਾਰੂ ਕੰਡੀਸ਼ਨਾਂ 'ਚ ਸੋਧ ਕਰਨਾ ਤੇ ਪਲੱਸ ਵਿਭਾਗ ਦੀਆਂ ਆਪ ਦੀਆਂ ਨਵੀਆਂ ਬੱਸਾਂ ਪਾ ਕੇ ਆਮ ਜਨਤਾ ਨੂੰ ਸੁੱਖ ਸਹੂਲਤ ਦੇਣਾ ਤੇ ਕਿਲੋਮੀਟਰ ਸਕੀਮ ਦੀਆਂ ਬੱਸਾਂ ਜਿਹੜੀਆਂ ਵਿਭਾਗ ਬਾਰ-ਬਾਰ ਪਾ ਰਿਹਾ ਕਾਰਪੋਰੇਟ ਘਰਾਣਿਆਂ ਦੀਆਂ, ਉਹਨਾਂ ਰਾਹੀਂ ਵਿਭਾਗ ਦੀ ਲੁੱਟ ਕਰਾਉਣ ਨੂੰ ਫਿਰਦਾ ਹੈਗਾ, ਉਸ ਦੇ ਸਖਤ ਵਿਰੋਧ ਕਰਕੇ ਅਸੀਂ ਸੰਘਰਸ਼ ਕਰਦੇ ਆ ਰਹੇ ਹਾਂ। ਤੇ ਜਿਹੜੀ ਹੁਣ ਸਾਡੀਆਂ ਮੀਟਿੰਗਾਂ ਚੱਲ ਰਹੀਆਂ ਨੇ, ਉਹ ਮੀਟਿੰਗਾਂ ਦੇ ਵਿੱਚ ਸਾਡਾ ਹੱਲ ਨਾ ਕਰਨਾ, ਉਹ ਸਾਡੀ ਸਰਕਾਰ ਨੂੰ ਚੇਤਾਵਨੀ। ਅਸੀਂ ਪ੍ਰੈਸ ਕਾਨਫਰੰਸ ਕਰਕੇ ਤੁਹਾਡੇ ਜ਼ਰੀਏ ਤੇ ਆਮ ਲੋਕਾਂ ਜ਼ਰੀਏ ਆਪਣੀ ਮੰਗ ਨੂੰ ਅੱਗੇ ਲੈ ਕੇ ਜਾ ਰਹੇ
ਬਿਲਕੁਲ, ਇਹ ਲਗਾਤਾਰ ਜੇਕਰ ਗੱਲ ਕਰੀਏ ਤੇ ਪਹਿਲਾਂ ਵੀ ਸੰਘਰਸ਼ ਲਗਾਤਾਰ ਜਾਰੀ ਰਿਹਾ ਤੁਹਾਡਾ, ਉਸ ਤੋਂ ਬਾਅਦ ਫਿਰ ਸੰਘਰਸ਼, ਅੱਜ ਫਿਰ ਪ੍ਰੈਸ ਕਾਨਫਰੰਸ, ਉਸ ਤੋਂ ਬਾਅਦ ਹੁਣ ਆਉਣ ਵਾਲਾ ਜਿਹੜਾ ਵਕਤ ਹੈ ਉਹ ਕਿਹੋ ਜਿਹਾ ਹੋਣਾ ਹੈ?
ਹਾਂ। ਆਉਣ ਵਾਲਾ ਵਕਤ ਦਾ ਜੀ ਹੁਣ ਸਮਾਂ ਦੱਸੂਗਾ। ਜੇਕਰ ਕੱਲ੍ਹ ਨੂੰ ਸਾਡੀ ਮੀਟਿੰਗ ਦੇ ਵਿੱਚ ਅਠਾਈ ਜੁਲਾਈ ਨੂੰ ਮੀਟਿੰਗ ਦੇ ਵਿੱਚ ਸਾਡਾ ਹੱਲ ਨਾ ਹੋਇਆ ਤਾਂ ਅਸੀਂ ਉਨੱਤੀ ਤਰੀਕ ਤੋਂ ਮੁਕੰਮਲ ਚੱਕਾ ਜਾਮ ਕਰਾਂਗੇ। ਉਸ ਤੋਂ ਬਿਨਾਂ ਜਿਹੜਾ ਚਾਰ ਅਗਸਤ ਨੂੰ ਸਰਕਾਰ ਵੱਲੋਂ ਕਿਲੋਮੀਟਰ ਸਕੀਮ ਦਾ ਜਿਹੜਾ ਟੈਂਡਰ ਕੱਢਿਆ ਜਾ ਰਿਹਾ ਹੈਗਾ, ਜੇਕਰ ਉਹ ਟੈਂਡਰ ਕੱਢਿਆ ਜਾਂ ਰੱਦ ਨਾ ਕੀਤਾ ਤਾਂ ਅਸੀਂ ਤੁਰੰਤ ਤੌਰ ਤੇ ਤਿੱਖੇ ਸੰਘਰਸ਼ ਕਰਾਂਗੇ, ਚਾਹੇ ਸਾਨੂੰ ਰੋਡ ਬਲੋਕ ਕਰਨੇ ਪੈਣ, ਚਾਹੇ ਕਿਸੇ ਮੰਤਰੀ ਦਾ ਸੰਤਰੀ ਦਾ ਘਰ ਦਾ ਘਿਰਾਓ ਕਰਨਾ ਪਵੇ।
ਬਿਲਕੁਲ, ਪਹਿਲਾਂ ਵੀ ਤੁਹਾਡੇ ਵੱਲੋਂ ਹੜਤਾਲ ਕੀਤੀਆਂ ਜਾਂਦੀਆਂ ਨੇ, ਘਿਰਾਓ ਵੀ ਕੀਤਾ ਜਾਂਦਾ, ਚੰਡੀਗੜ੍ਹ ਵੀ ਜਾਂਦੇ ਹੋ, ਉਸ ਤੋਂ ਬਾਵਜੂਦ ਦੁਬਾਰਾ ਤੋਂ ਫਿਰ ਅੱਜ ਫਿਰ ਹੱਥਾਂ ਦੇ ਵਿੱਚ ਜਿਹੜੇ ਲੈਟਰ ਲੈ ਕੇ ਫੜੇ ਹੋ, ਦਿਖਾਉਂਗੇ ਕੀ ਹੈਗਾ ਵਾ ਉਹਦੇ 'ਚ ਲਿਖਿਆ ਹੋਇਆ? ਬਿਲਕੁਲ, ਸੋ ਤਸਵੀਰ ਜਿਹੜੀ ਆ ਤੁਹਾਨੂੰ ਦਿਖਾ ਦਿੰਦੇ ਆ। ਪਨਬਸ ਪੀਆਰਟੀਸੀ ਬੱਸ ਦੇ ਜਿਹੜੇ ਵਰਕਰਸ ਯੂਨੀਅਨ ਨੇ, ਉਹਨਾਂ ਦੇ ਜਿਹੜੇ ਲੀਡਰ ਨੇ, ਉਹਨਾਂ ਵੱਲੋਂ ਲਗਾਤਾਰ ਜਿਹੜੀ ਹੈ ਦੇਖ ਸਕਦੇ ਹੋ ਕਿ ਮੰਗ ਕੀਤੀ ਜਾ ਰਹੀ ਹੈ, ਜਿਹਦੇ ਉੱਤੇ ਸਾਫ਼ ਤੌਰ ਤੇ ਪੰਜਾਬ ਸਰਕਾਰ ਅੱਗੇ ਮੰਗ ਕੀਤੀ ਜਾ ਰਹੀ ਹੈ। ਸੋ ਕਿਤੇ ਨਾ ਕਿਤੇ ਲੱਗਦਾ ਕਿ ਆਏ ਦਿਨ ਲਗਾਤਾਰ ਤੁਹਾਡੀਆਂ ਮੰਗਾਂ ਜਾਰੀਆਂ ਨੇ, ਪਰ ਇੱਕ ਵੀ ਪੂਰੀਆਂ ਹੋਈਆਂ ਕਿ ਨਹੀਂ ਹੋਈਆਂ ਹੁਣ ਤੱਕ?
ਬਿਲਕੁਲ, ਅਸੀਂ ਦੱਸਣਾ ਚਾਹਾਂਗੇ ਕਿ ਮਾਨਯੋਗ ਮੁੱਖ ਮੰਤਰੀ ਜੀ ਨੇ ਇੱਕ ਜੁਲਾਈ ਦੋ ਹਜ਼ਾਰ ਚੌਵੀ ਨੂੰ ਮੀਟਿੰਗ ਕੀਤੀ ਸੀ ਜਥੇਬੰਦੀ ਦੀ ਫਾਈਨਲ, ਜਿਹਦੇ 'ਚ ਏਜੀ ਪੰਜਾਬ, ਚੀਫ ਸੈਕਟਰੀ ਸਾਹਿਬ, ਸੈਕਟਰੀ ਟਰਾਂਸਪੋਰਟ, ਐਮਡੀ ਪਨਬਸ ਪੀਆਰਟੀਸੀ, ਜਿਹਦੇ 'ਚ ਉਹਨੇ ਸੱਤ ਮੰਗਾਂ ਨੂੰ ਬੜੇ ਧਿਆਨ ਨਾਲ ਸੁਣਿਆ ਔਰ ਸੱਤ ਮੰਗਾਂ ਦਾ ਹੱਲ ਕੱਢਣ ਵਾਸਤੇ ਇੱਕ ਕਮੇਟੀ ਬਣਾਈ ਸੀ, ਜਿਹਦੇ 'ਚ ਦੋ ਜਥੇਬੰਦੀ ਦੇ ਨੁਮਾਇੰਦੇ ਪਾਏ ਸੀ, ਟਰਾਂਸਪੋਰਟ ਮੰਤਰੀ ਜੀ ਦੀ ਪ੍ਰਧਾਨਗੀ ਹੇਠ ਸੀ। ਉਹ ਜੁਲਾਈ ਮਹੀਨੇ ਦੇ ਇੱਕ ਮਹੀਨੇ 'ਚ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨਾ, ਠੇਕੇਦਾਰੀ ਪ੍ਰਥਾ ਖਤਮ ਕਰਨਾ, ਇੱਕ ਮਹੀਨੇ 'ਚ ਕੰਮ ਕਰਨ ਦੇ ਜਿਹੜੇ ਆਦੇਸ਼ ਦਿੱਤੇ ਸੀ। ਉਹ ਇੱਕ ਮਹੀਨੇ ਦੌਰਾਨ ਦੋ ਮੀਟਿੰਗਾਂ ਹੋਈਆਂ, ਉਹ ਵੀ ਔਨ ਰਿਕਾਰਡ ਆ ਸਾਡੇ ਕੋਲ। ਉਹ ਦੋ ਮੀਟਿੰਗਾਂ, ਇੱਕ ਬਾਰਾਂ ਤਰੀਕ ਦੀ, ਇੱਕ ਚੌਵੀ ਤਰੀਕ ਦੀ, ਉਹ ਬਣ ਕੇ ਪਾਲਿਸੀ ਤਿਆਰ ਹੋ ਗਈ। ਨਾਲ ਦੀ ਨਾਲ ਹੀ ਸਾਡੇ ਜਿਹੜੇ ਆਈਐਸ ਅਧਿਕਾਰੀ, ਜਿਵੇਂ ਸੈਕਟਰੀ ਟਰਾਂਸਪੋਰਟ ਜਾਂ ਐਮਡੀ ਪਨਬਸ ਪੀਆਰਟੀਸੀ, ਉਹ ਬਦਲੇ ਜਾਂਦੇ ਆ। ਜਦੋਂ ਕੋਈ ਦੂਜਾ ਅਧਿਕਾਰੀ ਆ ਜਾਂਦਾ, ਉਹ ਇਸ ਫਾਈਲ ਨੂੰ ਖਤਮ ਕਰਕੇ ਤੇ ਦੂਸਰੀ ਫਾਈਲ ਚਲਾ ਦਿੰਦਾ ਕਿ ਅਸੀਂ ਆਪਣੇ ਤਰੀਕੇ ਨਾਲ ਕਰਾਂਗੇ। ਪਰ ਲਗਾਤਾਰ ਜਿਹੜਾ ਉਹ ਤੇਰਾਂ ਮਹੀਨਿਆਂ ਤੋਂ ਸਾਡਾ ਸ਼ੋਸ਼ਣ ਹੁੰਦਾ ਆ ਰਿਹਾ। ਅਸੀਂ ਪਿਛਲੇ ਦਿਨੀ ਸੱਤ ਜਨਵਰੀ ਨੂੰ ਵੱਡਾ ਹੜਤਾਲ ਕਰਕੇ ਤੇ ਵੱਡਾ ਧਰਨਾ ਦਿੱਤਾ ਸੀ ਚੰਡੀਗੜ੍ਹ ਦੇ ਵਿੱਚ, ਮੋਹਾਲੀ ਦੇ ਵਿੱਚ, ਜਿਹਦੇ 'ਚ ਮਾਨਯੋਗ ਮੁੱਖ ਮੰਤਰੀ ਨੇ ਪੰਦਰਾਂ ਜਨਵਰੀ ਦੀ ਮੀਟਿੰਗ ਫਿਕਸ ਕੀਤੀ ਸੀ। ਔਰ ਪੰਦਰਾਂ ਜਨਵਰੀ ਨੂੰ ਮੁੱਖ ਮੰਤਰੀ ਸਾਹਿਬ ਤੇ ਨਹੀਂ ਬੈਠੇ, ਟਰਾਂਸਪੋਰਟ ਮੰਤਰੀ ਤੇ ਪ੍ਰਿੰਸੀਪਲ ਸੈਕਟਰੀ ਰਵੀ ਭਗਤ ਜੀ ਬੈਠੇ ਤੇ ਸਾਡੇ ਟਰਾਂਸਪੋਰਟ ਦੇ ਅਧਿਕਾਰੀ ਸੈਕਟਰੀ ਬੈਠੇ, ਜਿਨ੍ਹਾਂ ਨੂੰ ਅਸੀਂ ਬਕਾਇਦਾ ਆਪਣੇ ਜਿੰਨੇ ਦੂਸਰੇ ਵਿਭਾਗਾਂ ਦੇ, ਹਰਿਆਣੇ, ਹਿਮਾਚਲ ਦੇ ਜਾਂ ਹੋਰ ਸਟੇਟਾਂ ਦੇ ਜਿਵੇਂ ਕਾਗਜ਼ ਸੀਗੇ, ਜਿਵੇਂ ਕੱਚੇ ਮੁਲਾਜ਼ਮਾਂ ਨੂੰ ਕੰਟਰੈਕਟ ਵਾਲਿਆਂ ਨੂੰ ਪੱਕੇ ਕੀਤਾ, ਆਊਟਸੋਰਸ ਨੂੰ ਕੰਟਰੈਕਟ ਤੇ ਕੀਤਾ, ਉਹ ਸਾਰੀ ਇੱਕ ਫਾਈਲ ਬਣਾ ਕੇ ਉਹਨਾਂ ਨੂੰ ਦੇ ਦਿੱਤੀ ਕਿ ਇਸ ਤਰੀਕੇ ਨਾਲ ਤੁਸੀਂ ਵੀ ਆਪਣੇ ਪੰਜਾਬ ਦੇ ਮੁਲਾਜ਼ਮਾਂ ਨੂੰ ਕਰ ਸਕਦੇ ਜੇ। ਤੇ ਉਹਨਾਂ ਨੇ ਇਸ ਚੀਜ਼ ਨੂੰ ਕਰਨ ਵਾਸਤੇ ਸਾਡੇ ਕੋਲ ਕੁਝ ਦਿਨਾਂ ਦਾ ਸਮਾਂ ਲਿਆ ਸੀਗਾ।
ਉਸ ਤੋਂ ਬਾਅਦ ਏਜੀ ਪੰਜਾਬ ਨਾਲ ਦੋ ਮੀਟਿੰਗਾਂ ਹੋ ਗਈਆਂ, ਟਰਾਂਸਪੋਰਟ ਮੰਤਰੀ ਜੀ ਨਾਲ ਮੀਟਿੰਗਾਂ ਹੋ ਗਈਆਂ, ਹੋਰ ਅਧਿਕਾਰੀਆਂ ਨਾਲ ਮੀਟਿੰਗਾਂ ਹੋ ਗਈਆਂ, ਪਰ ਲਗਭਗ ਛੇ ਮਹੀਨੇ ਬੀਤਣ ਦੇ ਬਾਵਜੂਦ ਕਿਤੇ ਨਾ ਕਿਤੇ ਗੱਲ ਉੱਥੇ ਹੀ ਖੜੀ ਆ। ਉਲਟਾ ਜਿਹੜੀਆਂ ਨੀਤੀਆਂ ਪਾਲਿਸੀਆਂ ਦੂਜੀਆਂ ਨੇ, ਜਿਵੇਂ ਕਿਲੋਮੀਟਰ ਬੱਸਾਂ ਪਾਉਣੀਆਂ, ਜਿਹੜੀਆਂ ਕਿ ਜਿਵੇਂ ਪਹਿਲਾਂ ਵੀ ਸਾਥੀਆਂ ਦੱਸਿਆ ਵੀ ਕਿਲੋਮੀਟਰ ਬੱਸਾਂ ਅਸੀਂ ਪੰਜਾਬ ਰੋਡਵੇਜ਼ ਪਨਬਸ ਦੇ ਵਿੱਚ ਬਿਲਕੁਲ ਖਤਮ ਹੋ ਗਈਆਂ। ਪੀਆਰਟੀਸੀ ਦੇ ਵਿੱਚ ਵੀ ਮੈਨੇਜਮੈਂਟ ਨੂੰ ਜਦੋਂ ਤਰਕ ਦਿੱਤਾ ਤੇ ਉਹ ਵੀ ਪਿੱਛੇ ਮੁੜਿਆ ਵੀ ਕਿਲੋਮੀਟਰ ਬੱਸ ਵਾਕਿਆ ਹੀ ਘਾਟੇਵੰਦ ਹੁੰਦੀ ਆ, ਕਿਉਂਕਿ ਪਿਛਲੇ ਸਮੇਂ ਦੌਰਾਨ ਕੋਵਿਡ ਦੇ ਵਿੱਚ ਖੜੀਆਂ ਬੱਸਾਂ ਵੀ ਕਿਲੋਮੀਟਰ ਜਿਹੜੀਆਂ ਉਹ ਵਿਭਾਗਾਂ ਕੋਲ ਪੈਸੇ ਲੈ ਗਈਆਂ। ਕਿਉਂਕਿ ਇੱਥੇ ਅਫਸੋਸ ਦੀ ਗੱਲ ਇਹ ਆ ਵੀ ਸਾਡੇ ਜਿਹੜੇ ਅਧਿਕਾਰੀ ਅਫਸਰ ਲੱਗੇ ਨੇ, ਜੇਕਰ ਉਹ ਦੋ ਸੌ ਬੱਸ ਨੂੰ ਵਿਭਾਗ ਦੇ ਵਿੱਚ ਬੜੇ ਸੁਚੱਜੇ ਢੰਗ ਨਾਲ ਚਲਾ ਸਕਦੇ ਨੇ, ਤੇ ਜਿਹੜੀਆਂ ਵੀਹ ਪੱਚੀ ਕਿਲੋਮੀਟਰ ਬੱਸਾਂ ਡਿਪੂ 'ਚ ਪਾ ਕੇ ਉਹ ਸਿੱਧੇ ਤੌਰ ਤੇ ਇੱਕ ਕਰਪਸ਼ਨ ਦੀ ਰੂਪਰੇਖਾ ਤਿਆਰ ਕਰਦੇ ਆ, ਜਿਹਦੇ ਅਸੀਂ ਬਕਾਇਦਾ ਪ੍ਰੂਫ ਦਿੱਤੇ ਆ ਕਿ ਪਿਛਲੇ ਸਮੇਂ 'ਚ ਜਿਹੜੀਆਂ ਕਿਲੋਮੀਟਰ ਗੱਡੀਆਂ ਚੱਲੀਆਂ ਉਹਨਾਂ ਤੇ ਰਿਸ਼ਵਤਖੋਰੀ ਕਿਵੇਂ ਹੋਈ ਆ, ਕਿਵੇਂ ਕਿਵੇਂ ਅਧਿਕਾਰੀ ਵਿਜੀਲੈਂਸ ਨੇ ਫੜਿਆ, ਕਿਵੇਂ ਕਿਵੇਂ ਉਹਨਾਂ ਤੇ ਕਾਰਵਾਈ ਹੋਈ ਆ। ਪਰ ਕਿਤੇ ਨਾ ਕਿਤੇ ਮੈਨੇਜਮੈਂਟ ਵੱਲੋਂ, ਸਰਕਾਰ ਵੱਲੋਂ ਫੇਰ ਦੁਬਾਰਾ ਤੋਂ ਲਿਆਂਦੀਆਂ ਗਈਆਂ। ਜਿਹੜੀਆਂ ਹਾਲ ਦੀ ਘੜੀ ਪੀਆਰਟੀਸੀ ਦੇ ਵਿੱਚ ਕੁਝ ਬੱਸਾਂ ਚੱਲ ਰਹੀਆਂ ਨੇ, ਜਿਹੜੀਆਂ ਔਨ ਰਿਕਾਰਡ ਆ, ਜਿਨ੍ਹਾਂ ਦਾ ਟੈਂਡਰ ਕੀਤਾ ਜਾਂਦਾ ਦਸ ਹਜ਼ਾਰ ਗਿਆਰਾਂ ਹਜ਼ਾਰ ਕਿਲੋਮੀਟਰ 'ਚ ਮਹੀਨੇ ਦਾ ਕਰਾਉਣ ਦਾ, ਪਰ ਮੈਨੇਜਮੈਂਟ ਦੀ ਮਿਲੀ ਭੁਗਤ ਨਾਲ ਉਹੀ ਬੱਸਾਂ ਨੂੰ ਲੰਮੇ ਰੂਟਾਂ ਤੇ ਪਾ ਕੇ ਵੀਹ ਹਜ਼ਾਰ, ਚੌਵੀ ਹਜ਼ਾਰ, ਪੱਚੀ ਹਜ਼ਾਰ ਕਿਲੋਮੀਟਰ ਇੱਕ ਮਹੀਨੇ ਦਾ ਕਰਾਇਆ ਜਾਂਦਾ। ਔਨ ਰਿਕਾਰਡ ਆ, Ludhiana ਡਿਪੂ ਪੀਆਰਟੀਸੀ ਚੱਲ ਰਹੀਆਂ, ਕਪੂਰਥਲੇ ਡਿਪੂ ਚੱਲ ਰਹੀਆਂ, ਔਰ ਜਿਹੜੇ ਮਾਲਕਾਂ ਦੀਆਂ ਗੱਡੀਆਂ ਨੇ ਉਹ ਕਿਤੇ ਨਾ ਕਿਤੇ ਵਿਭਾਗ ਨਾਲ ਜਿਹੜੇ ਪ੍ਰਬੰਧਕ ਚਲਾ ਰਹੇ ਨੇ ਉਹਨਾਂ ਦੇ ਚਹੇਤਿਆਂ ਦੀਆਂ ਗੱਡੀਆਂ ਨੇ, ਜਿਹੜੀਆਂ ਉਹਨਾਂ ਦੀ ਮਿਲੀ ਭੁਗਤ ਦੇ ਨਾਲ ਚੰਗੇ ਰੂਟਾਂ ਤੇ ਚੱਲ ਕੇ ਚੰਗੀ ਵਿਭਾਗ ਦੀ ਲੁੱਟ ਕਰਦੀਆਂ, ਜਿੱਥੇ ਲਗਭਗ ਇੱਕ ਤੋਂ ਡੇਢ ਲੱਖ ਰੁਪਈਆ ਇੱਕ ਮਹੀਨੇ ਦਾ ਲੈ ਜਾਂਦੀਆਂ, ਪੰਜਾਂ ਛੇਆਂ ਸਾਲਾਂ ਦੇ ਵਿੱਚ ਲਗਭਗ ਡੇਢ ਕਰੋੜ ਰੁਪਈਆ ਬਣ ਜਾਂਦਾ। ਦੂਜੇ ਪਾਸੇ ਉਹੀ ਤਰਕ ਅਸੀਂ ਸਰਕਾਰ ਨੂੰ ਦਿੱਤਾ ਲਿਖਤੀ ਦੇ ਵਿੱਚ ਵੀ ਜੇਕਰ ਤੁਸੀਂ ਵਿਭਾਗ ਦੀ ਬੱਸ ਪਾਉਂਦੇ ਜੇ, ਉਹ ਵੀ ਸਰਕਾਰ ਨੇ ਨਹੀਂ ਪਾਉਣੀ, ਉਹ ਵੀ ਵਿਭਾਗ ਨੇ ਲੋਨ ਤੇ ਬੱਸ ਲੈਣੀ ਆ, ਜਿਹਦੀ ਕਿਸ਼ਤ ਪੰਜਾਹ ਹਜ਼ਾਰ, ਸੱਠ ਹਜ਼ਾਰ, ਸੱਤਰ ਹਜ਼ਾਰ ਰੁਪਈਆ ਆਉਣੀ ਆ, ਤੇ ਜਿਹਨੀ ਤਿੰਨਾਂ ਸਾਲਾਂ 'ਚ ਚਾਰ ਸਾਲਾਂ 'ਚ ਫ੍ਰੀ ਹੋ ਜਾਣੀ ਆ, ਕਿਸ਼ਤਾਂ ਤੋਂ ਫ੍ਰੀ ਹੋ ਜਾਣੀ, ਤੇ ਉਹਨੇ ਪੰਦਰਾਂ ਸਾਲ ਵਿਭਾਗ ਨੂੰ ਸਰਵਿਸ ਦੇਣੀ ਆ। ਪਰ ਕਿਤੇ ਨਾ ਕਿਤੇ ਪ੍ਰੈਸ਼ਰਾਈਜ਼ ਇੰਨੇ ਕੁ ਹੋਏ ਪਏ ਸਾਡੇ ਮੰਤਰੀ ਸਾਹਿਬ ਜਾਂ ਸਾਡੇ ਅਧਿਕਾਰੀ ਨੇ ਜਿਹੜੇ, ਉਹਨਾਂ ਨੂੰ ਜਿਹੜੇ ਕਾਰਪੋਰੇਟ ਘਰਾਣੇ ਜਾਂ ਜਿਹੜੇ ਉਹਨਾਂ ਦੇ ਚਹੇਤੇ ਨੇ ਉਹਨਾਂ ਵੱਲੋਂ ਪ੍ਰੈਸ਼ਰਾਈਜ਼ ਕੀਤਾ ਜਾਂਦਾ ਕਿ ਤੁਸੀਂ ਜਿਹੜੀਆਂ ਕਿਲੋਮੀਟਰ ਬੱਸਾਂ ਪਾਓ ਤਾਂ ਕਿ ਅਸੀਂ ਇਸ ਵਿਭਾਗ ਦੀ ਲੁੱਟ ਕਰ ਸਕੀਏ। ਕਿਉਂਕਿ ਅਸੀਂ ਸਿੱਧੇ ਤੌਰ ਤੇ ਮੀਟਿੰਗਾਂ ਦੇ ਵਿੱਚ ਵੀ ਤਰਕ ਦੇ ਚੁੱਕੇ ਹਾਂ ਵੀ ਜੇਕਰ ਤੁਸੀਂ ਜਿਹੜਾ ਮਹਿਲਾਵਾਂ ਦਾ ਫ੍ਰੀ ਸਫ਼ਰ ਸਹੂਲਤ ਦਾ ਪੈਸਾ ਅੱਜ ਗਿਆਰਾਂ ਸੌ ਬਾਰਾਂ ਸੌ ਕਰੋੜ ਰੁਪਈਆ ਸਾਡਾ ਹੋ ਗਿਆ, ਜੇਕਰ ਉਹ ਪੈਸਾ ਦੇ ਦਿਓ ਤੇ ਅੱਜ ਸਾਡਾ ਵਿਭਾਗ ਜੇ ਦੋ ਹਜ਼ਾਰ ਤਿੰਨ ਹਜ਼ਾਰ ਬੱਸ ਖਰੀਦਣੀ ਚਾਹਵੇ ਤੇ ਇੱਕ ਮਿੰਟ ਦਾ ਕੰਮ ਹੈ, ਉਹ ਬੱਸਾਂ ਖਰੀਦ ਸਕਦਾ। ਦੂਜੇ ਪਾਸੇ ਇਹ ਬੱਸ ਨਾਲ ਜਿਹੜੇ ਨੁਕਸਾਨ ਹੋਣੇ ਆ ਉਹਦੇ ਬਾਰੇ ਅਸੀਂ ਜਨਤਾ ਨੂੰ ਵੀ ਅਪੀਲ ਕਰਦੇ ਹਾਂ ਕਿ ਇਹ ਬੱਸ ਨਾਲ ਸਿੱਧੇ ਤੌਰ ਤੇ ਸਾਡੇ ਡਰਾਈਵਰ ਦੀ ਨੌਕਰੀ ਵੀ ਜਾਣੀ ਆ, ਸਾਡਾ ਵਰਕਸ਼ਾਪ ਵੀ ਜਾਣੀ, ਸਾਡਾ ਕਲੈਰੀਕਲ ਸਟਾਫ ਵੀ ਜਾਣਾ। ਸਿਰਫ ਜਿੱਥੇ ਪੰਜ ਛੇ ਮੁਲਾਜ਼ਮਾਂ ਨੂੰ ਇੱਕ ਬੱਸ ਤੇ ਨੌਕਰੀ ਮਿਲਣੀ ਸੀ, ਉੱਥੇ ਸਿਰਫ ਇੱਕ ਕੰਡਕਟਰ ਦੀ ਨੌਕਰੀ ਰਹਿ ਜਾਣੀ ਆ। ਸਿੱਧੇ ਤੌਰ ਤੇ ਵਿਭਾਗਾਂ ਨੂੰ ਖਤਮ ਕਰਨ ਵਾਲੀਆਂ ਪਾਲਿਸੀਆਂ ਨੇ।
ਜੇਕਰ ਇਹ ਵਿਭਾਗ ਬਚਣਗੇ, ਅੱਜ ਦੀ ਆਬਾਦੀ ਦੇ ਹਿਸਾਬ ਨਾਲ ਲਗਭਗ ਇੱਥੇ ਦਸ ਹਜ਼ਾਰ ਬਾਰਾਂ ਹਜ਼ਾਰ ਬੱਸ ਚਾਹੀਦੀ ਆ। ਜੇ ਦਸ ਹਜ਼ਾਰ ਬਾਰਾਂ ਹਜ਼ਾਰ ਬੱਸ ਹੋਊਗੀ ਤਾਂ ਲਗਭਗ ਲੱਖ ਨੌਜਵਾਨ ਨੂੰ ਰੁਜ਼ਗਾਰ ਇੱਥੇ ਮਿਲੂਗਾ, ਤੇ ਜੇਕਰ ਇੱਥੇ ਰੁਜ਼ਗਾਰ ਮਿਲਣਗੇ ਟਰਾਂਸਪੋਰਟ ਵਿਭਾਗ ਦੇ ਵਿੱਚ ਤੇ ਆਟੋਮੈਟਿਕ ਜਿਹੜਾ ਪੰਜਾਬ ਦਾ ਨੌਜਵਾਨ ਆਪਣੀਆਂ ਪ੍ਰਾਪਰਟੀਆਂ ਵੇਚ ਕੇ ਬਾਹਰ ਦੇ ਮੁਲਕਾਂ ਨੂੰ ਜਾਣ ਦਿਆ, ਉਹ ਪੰਜਾਬ ਦੇ ਵਿੱਚ ਹੀ ਕੰਮ ਕਰੂਗਾ ਤੇ ਆਪਣੇ ਪੰਜਾਬ ਨੂੰ ਖੁਸ਼ਹਾਲ ਬਣਾ ਸਕਦਾ।
ਬਿਲਕੁਲ, ਕੁਝ ਕੁ ਮੰਗਾਂ ਜਿਹੜੀਆਂ ਤੁਹਾਡੀਆਂ ਹੈਗੀਆਂ ਵਾ, ਜਿਹੜੀਆਂ ਜੇਕਰ ਪੂਰੀਆਂ ਹੁੰਦੀਆਂ ਨੇ, ਜਿਹੜੀਆਂ ਮੰਗਾਂ ਦੇ ਨਾਲ ਤੁਹਾਡਾ ਕੰਮ ਜਿਹੜਾ ਚੱਲ ਸਕਦਾ, ਉਹ ਕੀਆਂ ਮੰਗਾਂ ਨੇ ਮੇਨ?
ਉਹ ਵੇਖੋ, ਸਾਡੀ ਜਿਵੇਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਮੇਟੀ ਬਣਾਈ ਸੀਗੀ ਸੱਤ ਮੰਗਾਂ ਤੇ, ਜਿਹੜੀਆਂ ਸੱਤ ਮੰਗਾਂ ਸੀ ਸਾਡੀਆਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨਾ, ਠੇਕੇਦਾਰੀ ਪ੍ਰਥਾ ਖਤਮ ਕਰਨਾ ਔਰ ਤਨਖਾਹ ਵਾਧਾ ਕਰਨਾ। ਮੇਨ ਮੁਲਾਜ਼ਮਾਂ ਦੀਆਂ ਦੋ ਮੰਗਾਂ ਨੇ, ਕਿਉਂਕਿ ਬਰਾਬਰ ਕੰਮ ਬਰਾਬਰ ਤਨਖਾਹ ਦਾ ਜਿਹੜਾ ਸੁਪਰੀਮ ਕੋਰਟ ਦਾ ਫੈਸਲਾ ਆ ਉਹ ਵਿਭਾਗ ਲਾਗੂ ਨਹੀਂ ਕਰ ਰਿਹਾ ਪੰਜਾਬ ਦੇ ਵਿੱਚ। ਜਿਹੜਾ ਪੰਜਾਬ ਦਾ ਮਿਨੀਮਮ ਵੇਜ ਆ ਉਹ ਸਭ ਤੋਂ ਘੱਟ ਆ, ਜਿਹਨੂੰ ਡੀਸੀ ਰੇਟ ਕਹਿ ਦਿੰਦੇ ਆਪਾਂ, ਸਾਰੀਆਂ ਸਟੇਟਾਂ ਨਾਲੋਂ ਘੱਟ ਆ। ਜੇਕਰ ਚੰਡੀਗੜ੍ਹ ਦਾ ਲਾਗੂ ਕਰਦੇ ਉਹ ਵੀ ਇੱਥੋਂ ਨਾਲੋਂ ਵੱਧ ਆ, ਪਰ ਅੱਜ ਘੱਟ ਤਨਖਾਹਾਂ ਤੇ ਵੱਧ ਡਿਊਟੀ ਲੈ ਕੇ ਮੁਲਾਜ਼ਮਾਂ ਨਾਲ ਸ਼ੋਸ਼ਣ ਕੀਤਾ ਜਾ ਰਿਹਾ। ਦੂਜੇ ਪਾਸੇ ਪੱਕੇ ਮੁਲਾਜ਼ਮ ਨੂੰ, ਰੈਗੂਲਰ ਮੁਲਾਜ਼ਮ ਨੂੰ ਵੱਧ ਤਨਖਾਹ ਦਿੱਤੀ ਜਾਂਦੀ ਆ। ਅਸੀਂ ਚਾਹੁੰਦੇ ਜੇਕਰ ਤੁਸੀਂ ਪੱਕੇ ਉਸ ਪਾਲਿਸੀ 'ਚ ਨਹੀਂ ਕਰ ਸਕਦੇ, ਜਿਹੜੇ ਜਿਵੇਂ ਪੱਕੇ ਮੁਲਾਜ਼ਮ ਜਿਹੜੇ ਸਰਵਿਸ ਰੂਲਾਂ ਨਾਲ ਆ, ਘੱਟੋ ਘੱਟ ਉਹਨਾਂ ਦੀ ਤਨਖਾਹ ਬਰਾਬਰ ਕਰੋ। ਦੂਜੇ ਪਾਸੇ ਜਿਹੜੀ ਪਾਲਿਸੀ ਦੇ ਅਧੀਨ ਠੇਕੇਦਾਰੀ ਪ੍ਰਥਾ ਨੂੰ ਖਤਮ ਕਰਨਾ, ਕੰਟਰੈਕਟ ਵਾਲੇ ਮੁਲਾਜ਼ਮਾਂ ਨੂੰ ਰੈਗੂਲਰ ਕਰਨਾ ਜਾਂ ਕੋਈ ਸਰਵਿਸ ਰੂਲ ਲਾਗੂ ਕਰਨਾ, ਉਹ ਲਾਗੂ ਕੀਤੇ ਜਾਣ, ਉਹਦੇ ਨਾਲ ਮੁਲਾਜ਼ਮ ਨੂੰ ਰਾਹਤ ਮਿਲ ਸਕਦੀ ਆ। ਕਿਉਂਕਿ ਲਗਾਤਾਰ ਜਿਹੜੀਆਂ ਮਾਰੂ ਕੰਡੀਸ਼ਨਾਂ ਲਾਈਆਂ ਨੇ ਉਹਦੇ ਰਾਹੀਂ ਮੁਲਾਜ਼ਮ ਨੂੰ ਨੌਕਰੀ ਤੋਂ ਕੱਢਿਆ ਤੇ ਜਾਂਦੇ ਆ, ਪਰ ਰੱਖਣ ਦੀ ਕੋਈ ਵੀ ਪ੍ਰੋਵੀਜ਼ਨ ਨਹੀਂ ਦਿੱਤੀ ਜਾਂਦੀ, ਕਿਉਂਕਿ ਪਿਛਲੇ ਸਮੇਂ 'ਚ ਸੱਤ ਸੱਤ ਅੱਠ ਅੱਠ ਸਾਲ ਲਾ ਕੇ, ਦਸ ਸਾਲ ਲਾ ਕੇ ਮੁਲਾਜ਼ਮ ਨੂੰ ਉਹਨੂੰ ਨੌਕਰੀ ਤੋਂ ਕੱਢਤਾ, ਉਹਨੂੰ ਰੱਖਿਆ ਨਹੀਂ ਜਾ ਰਿਹਾ। ਦੂਜੇ ਪਾਸੇ ਅਸੀਂ ਸਰਕਾਰ ਤੋਂ ਵੀ ਉਹ ਤੀਹ ਛੇ ਦੋ ਹਜ਼ਾਰ ਤੇਈ ਦੀਆਂ ਹਦਾਇਤਾਂ ਕਰਵਾ ਲਈਆਂ ਸੀਗੀਆਂ ਵੀ ਉਹਨਾਂ ਦੇ ਅਧੀਨ ਜਿਹੜੇ ਮੁਲਾਜ਼ਮਾਂ ਨੂੰ ਬਹਾਲ ਕੀਤਾ ਜਾਵੇ, ਜਿਹੜੀਆਂ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਨੇ, ਪਰ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਲਾਗੂ ਨਾ ਕਰਕੇ ਦੋ ਸਾਲ ਤੋਂ ਵੱਧ ਸਮਾਂ ਬੀਤ ਜਾਣ ਦੇ ਬਾਵਜੂਦ ਅਜੇ ਤੱਕ ਕੰਟਰੈਕਟ ਵਾਲੇ ਮੁਲਾਜ਼ਮ ਬਹਾਲ ਨਹੀਂ ਕੀਤੇ, ਪੀਆਰਟੀਸੀ ਦੇ ਅਪੀਲ ਰਿਜੈਕਟ ਜਿਹੜੇ ਮੁਲਾਜ਼ਮ ਬਹਾਲ ਨਹੀਂ ਕੀਤੇ, ਉਹ ਸਿੱਧੇ ਤੌਰ ਤੇ ਜਿਹੜੀਆਂ ਸ਼ੋਸ਼ਣ ਕਰਨ ਵਾਲੀਆਂ ਪਾਲਿਸੀਆਂ ਨੇ। ਨਾਲ ਹੀ ਜਿਹੜਾ ਠੇਕੇਦਾਰ ਆ, ਠੇਕੇਦਾਰ ਦੀਆਂ ਅਸੀਂ ਵੱਖ-ਵੱਖ ਸ਼ਿਕਾਇਤਾਂ ਦੇ ਚੁੱਕੇ ਹਾਂ, ਕਿਉਂਕਿ ਇਸ ਮੌਜੂਦਾ ਸਰਕਾਰ ਦੇ ਵਿੱਚ ਹੀ ਲਗਭਗ ਤਿੰਨ ਠੇਕੇਦਾਰ ਬਦਲ ਗਿਆ ਔਰ ਤਿੰਨਾਂ ਠੇਕੇਦਾਰਾਂ ਵੱਲੋਂ ਕਿਸੇ ਵੱਲੋਂ ਈਪੀਐਫ ਨਹੀਂ ਜਮ੍ਹਾਂ ਕਰਾਇਆ ਜਾਂਦਾ, ਕਿਸੇ ਵੱਲੋਂ ਈਐਸਆਈ ਨਹੀਂ ਜਮ੍ਹਾਂ ਕਰਾਇਆ ਜਾਂਦਾ, ਕੋਈ ਸਿਕਿਉਰਿਟੀ ਦੋ ਵਾਰਾਂ ਲੈ ਗਿਆ। ਲਗਭਗ ਬਾਰਾਂ ਤੇਰਾਂ ਕਰੋੜ ਰੁਪਈਏ ਦਾ ਘੁਟਾਲਾ ਜਿਹੜਾ ਸਾਡੇ ਮੁਲਾਜ਼ਮਾਂ ਦਾ ਔਨ ਰਿਕਾਰਡ ਆ ਉਹ ਕਰਕੇ ਚਲੇ ਗਿਆ, ਜਿਹਦੀ ਅਸੀਂ ਸ਼ਿਕਾਇਤ ਵਿਭਾਗ ਨੂੰ ਵੀ ਸਰਕਾਰ ਨੂੰ ਵੀ ਭੇਜੀ ਆ ਵੀ ਇੱਥੇ ਕਾਰਵਾਈ ਕੀਤੀ ਜਾਵੇ, ਸਾਨੂੰ ਇਨਸਾਫ ਦਿਵਾਇਆ ਜਾਵੇ।
ਹੁਣ ਅਠਾਈ ਦੀ ਮੀਟਿੰਗ ਤੋਂ ਬਾਅਦ, ਅਠਾਈ ਜਿਹੜੀ ਮੀਟਿੰਗ ਹੈ, ਉਸ ਮੀਟਿੰਗ ਤੋਂ ਬਾਅਦ ਜੇਕਰ ਮੰਗਾਂ ਨਹੀਂ ਪੂਰੀਆਂ ਹੁੰਦੀਆਂ ਤਾਂ ਕੀ ਸਟੈਪ ਕੀ ਹੈ ਤੁਹਾਡਾ?
ਬਿਲਕੁਲ, ਅਠਾਈ ਦੀ ਮੀਟਿੰਗ ਜਿਵੇਂ ਚੀਮਾ ਸਾਹਿਬ ਨੇ ਉਸ ਦਿਨ ਨੌ ਅਪ੍ਰੈਲ ਜੁਲਾਈ ਨੂੰ ਜਿਹੜੀ ਮੀਟਿੰਗ ਕੀਤੀ ਸੀ, ਉਹਦੇ 'ਚ ਉਹਨਾਂ ਨੇ ਦੋ ਹਫ਼ਤਿਆਂ ਦਾ ਸਮਾਂ ਦਿੱਤਾ ਸੀ ਕਿ ਦੋ ਹਫ਼ਤਿਆਂ ਦੇ ਵਿੱਚ ਇਹ ਜਿਹੜੇ ਮਾਣਯੋਗ ਮੁੱਖ ਮੰਤਰੀ ਸਾਹਿਬ ਦੇ ਆਰਡਰ ਨੇ, ਹਦਾਇਤ ਨੇ, ਇੱਥੇ ਬਕਾਇਦਾ ਦੋ ਤਿੰਨ ਮੀਟਿੰਗਾਂ ਕਰਕੇ ਇਹਨੂੰ ਪ੍ਰੋਪਰ ਜਿਹੜੀ ਕਾਰਵਾਈ ਕਰਕੇ ਲਿਆਓ, ਇਹਨੂੰ ਅੰਤਮ ਫੈਸਲਾ ਕੀਤਾ ਜਾਊਗਾ ਅਠਾਈ ਨੂੰ। ਤੇ ਜਿਹਦੇ 'ਚ ਟਰਾਂਸਪੋਰਟ ਮੰਤਰੀ ਸਾਹਿਬ ਨੇ ਮੀਡੀਆ ਦੇ ਵਿੱਚ ਵੀ ਬਿਆਨ ਦਿੱਤਾ ਸੀ ਕਿ ਸੋਲਾਂ ਤਰੀਕ ਨੂੰ ਮੈਂ ਖੁਦ ਮੀਟਿੰਗ ਕਰਕੇ ਜਿਹੜੀਆਂ ਇਹਨਾਂ ਦੀਆਂ ਮੰਨੀਆਂ ਮੰਗਾਂ ਨੇ ਉਹ ਵਿਭਾਗ ਦੀਆਂ ਲਾਗੂ ਕਰੂੰ, ਜਿਵੇਂ ਕੰਟਰੈਕਟ ਵਾਲਿਆਂ ਨੂੰ ਬਹਾਲ ਕਰਨਾ, ਪੀਆਰਟੀਸੀ ਦੇ ਮੁਲਾਜ਼ਮਾਂ ਨੂੰ ਅਪੀਲ ਰਿਜੈਕਟ ਨੂੰ ਬਹਾਲ ਕਰਨਾ, ਔਰ ਨਾਲ ਹੀ ਜਿਹੜੀਆਂ ਕੰਡੀਸ਼ਨਾਂ ਉਹ ਰਿਵਾਈਜ਼ ਕਰਾਂਗੇ ਤੇ ਉਹਦੇ 'ਚ ਰਾਹਤ ਦੇਵਾਂਗੇ। ਉਹ ਸੋਲਾਂ ਤਰੀਕ ਨੂੰ ਮੀਟਿੰਗ ਕਰਨੀ ਸੀ। ਸੋਲਾਂ ਤਰੀਕ ਨੂੰ ਟਰਾਂਸਪੋਰਟ ਮੰਤਰੀ ਜੀ ਨੇ ਮੀਟਿੰਗ ਨਹੀਂ ਕੀਤੀ। ਨਾਲ ਹੀ ਵਿੱਤ ਮੰਤਰੀ ਸਾਹਿਬ ਕਹਿ ਗਏ ਸੀਗੇ ਕਿ ਅਠਾਈ ਤੋਂ ਪਹਿਲਾਂ ਦੋ ਤਿੰਨ ਮੀਟਿੰਗਾਂ ਕਮੇਟੀ ਕਰੇ, ਜਿਹੜੀ ਇਹਦੇ 'ਚ ਕਮੇਟੀ ਮੌਜੂਦ ਹੈ ਜਥੇਬੰਦੀ ਦੇ ਨੁਮਾਇੰਦੇ, ਉਹ ਪਾਲਿਸੀ ਤਿਆਰ ਕਰਕੇ ਲਿਆਉਣ। ਪਰ ਉਹਦੇ ਸੰਬੰਧੀ ਵੀ ਮੀਟਿੰਗ ਕਰਨ ਦੀ ਬਜਾਏ ਕਿ ਇੱਕੀ ਤਰੀਕ ਦੀ ਮੀਟਿੰਗ ਰੱਖੀ ਸੀ ਪ੍ਰਮੁੱਖ ਸਕੱਤਰ ਜੀ ਨੇ ਟਰਾਂਸਪੋਰਟ ਨੇ, ਉਹਨਾਂ ਨੇ ਵੀ ਮੀਟਿੰਗ 'ਚ ਬਸ ਗੱਲਬਾਤ ਸੁਣੀ ਆ, ਕੋਈ ਵੀ ਮੰਗ ਦਾ ਹੱਲ ਨਹੀਂ ਕੀਤਾ, ਜਿਹਦੇ ਕਰਕੇ ਸਾਨੂੰ ਰੋਸ ਆ। ਸਾਨੂੰ ਪਤਾ ਵਾ ਕਿ ਕੱਲ੍ਹ ਨੂੰ ਕੋਈ ਵੀ ਸਾਡੀ ਮੰਗ ਦੀ ਹੱਲ ਹੋਣ ਦੀ ਉਮੀਦ ਨਹੀਂ, ਕਿਉਂਕਿ ਜਦੋਂ ਮੀਟਿੰਗਾਂ ਹੀ ਨਹੀਂ ਕੀਤੀਆਂ, ਨਾ ਕਮੇਟੀ ਦੀਆਂ ਕੀਤੀਆਂ, ਨਾ ਮੰਤਰੀ ਸਾਹਿਬ ਨੇ ਕੀਤੀਆਂ, ਤੇ ਜਿੱਥੋਂ ਸਾਨੂੰ ਮਜਬੂਰਨ ਜਿਹੜਾ ਅਣਮਿੱਥੇ ਸਮੇਂ ਦੀ ਹੜਤਾਲ ਵਾਲੇ ਪਾਸੇ ਜਾਣਾ ਪਊਗਾ, ਕਿਉਂਕਿ ਜਿੱਥੇ ਸਾਡੀਆਂ ਮੰਗਾਂ ਨੂੰ ਪੂਰਾ ਕਰਨਾ ਸੀਗਾ ਉੱਥੇ ਨਾਲ ਨਾਲ ਸਰਕਾਰ H V A C Volvo kilometre ਬੱਸਾਂ ਦਾ ਟੈਂਡਰ ਲੈ ਕੇ ਆ ਰਹੀ, ਜਿਹੜਾ ਚਾਰ ਤਰੀਕ ਨੂੰ ਖੁੱਲ੍ਹਣ ਜਾ ਰਿਹਾ, ਜਿਹਦਾ ਅਸੀਂ ਸਖਤ ਵਿਰੋਧ ਕਰਦੇ ਹਾਂ ਵੀ ਲਗਭਗ ਸਾਢੇ ਤਿੰਨ ਸਾਲ ਸਰਕਾਰ ਬੀਤ ਜਾਣ ਦੇ ਬਾਵਜੂਦ ਬੱਸਾਂ ਲਗਾਤਾਰ ਕੰਡਮ ਹੋ ਰਹੀਆਂ, ਇੱਕ ਵੀ ਬੱਸ ਵਿਭਾਗ 'ਚ ਨਵੀਂ ਨਹੀਂ ਪਾਈ, ਤੇ ਜੇ ਨਵੀਂ ਪਾਉਣ ਵਾਲੇ ਪਾਸੇ ਤੁਰੇ ਹੀ ਆ ਤੇ ਉਹ ਕਿਲੋਮੀਟਰ ਪਾਉਣ ਵਾਲੇ ਪਾਸੇ। ਜਿਹੜੀਆਂ ਕਿਲੋਮੀਟਰ ਬੱਸਾਂ ਸੀਗੀਆਂ ਉਹ ਪਿਛਲੀ ਸਰਕਾਰਾਂ ਨੇ ਕਿਲੋਮੀਟਰ ਬੱਸਾਂ ਨੂੰ ਗਲਤ ਠਹਿਰਾ ਕੇ ਬੰਦ ਕੀਤਾ, ਤੇ ਪਿਛਲੀ ਸਰਕਾਰ ਦੇ ਔਨ ਰਿਕਾਰਡ 'ਚ ਆ ਕਿ ਪੰਦਰਾਂ ਸੌ ਗੱਡੀਆਂ ਦੋਨਾਂ ਵਿਭਾਗਾਂ ਦੇ ਵਿੱਚ, ਵੋਲਵੋ ਵੀ, ਐਚ ਵੀ ਏ ਸੀ ਵੀ ਤੇ ਆਰਡੀਨਰੀ ਗੱਡੀਆਂ ਵੀ ਜਿਹੜੀਆਂ ਉਹ ਵਿਭਾਗ ਦੀਆਂ ਪਾਈਆਂ ਗਈਆਂ। ਪਰ ਇਸ ਸਰਕਾਰ ਵੱਲੋਂ ਜਿਹੜਾ ਫ੍ਰੀ ਮਹਿਲਾਵਾਂ ਦਾ ਸਫ਼ਰ ਸਹੂਲਤ ਦਾ ਪੈਸਾ ਉਹ ਲਗਭਗ ਬਾਰਾਂ ਗਿਆਰਾਂ ਬਾਰਾਂ ਸੌ ਕਰੋੜ ਜਿਹੜਾ ਉਹ ਰੁਪਈਆ ਪੈਂਡਿੰਗ ਰੱਖ ਕੇ, ਜਿਹਦੇ ਕਰਕੇ ਅੱਜ ਵਿਭਾਗਾਂ ਦੇ ਹਾਲਾਤ ਇਹ ਹੋ ਗਏ ਆ ਕਿ ਨਾ ਵਿਭਾਗ 'ਚ ਸਪੇਅਰ ਪਾਰਟ ਆ, ਨਾ ਵਿਭਾਗ 'ਚ ਬੱਸਾਂ, ਨਾ ਵਿਭਾਗ 'ਚ ਤਨਖਾਹਾਂ ਦਿੱਤੀਆਂ ਜਾ ਰਹੀਆਂ ਮੁਲਾਜ਼ਮਾਂ ਨੂੰ।
ਕੁਝ ਨਹੀਂ ਹੈਗਾ।
ਲਗਾਤਾਰ ਜਿਹੜਾ ਉਹ ਸ਼ੋਸ਼ਣ ਹੋ ਰਿਹਾ ਮੁਲਾਜ਼ਮਾਂ ਦਾ। ਆ ਪਿਛਲੀ ਤਨਖਾਹ ਜਿਹੜੀ ਆ ਉਹ ਸੋਲਾਂ ਸਤਾਰਾਂ ਤਰੀਕ ਨੂੰ, ਅਠਾਰਾਂ ਤਰੀਕ ਨੂੰ ਪਈ ਆ। ਪੀ ਆਰ ਟੀ ਸੀ ਦੇ ਮੁਲਾਜ਼ਮਾਂ ਦੀ ਅਜੇ ਵੀ ਤਨਖਾਹ ਨਹੀਂ ਪਈ ਕੁਝ ਮੁਲਾਜ਼ਮਾਂ ਦੀ, ਜਿਹਦੇ ਕਰਕੇ ਲਗਾਤਾਰ ਮੁਲਾਜ਼ਮਾਂ 'ਚ ਰੋਸ ਆ ਰਿਹਾ ਕਿ ਸਰਕਾਰ ਆਪਣਾ ਸਿਆਸੀ ਲਾਹਾ ਲੈਣ ਵਾਸਤੇ ਇਹ ਟਰਾਂਸਪੋਰਟ ਵਿਭਾਗ ਨੂੰ ਤੇ ਵਰਤ ਲੈਂਦੀ ਆ, ਪਰ ਜਦੋਂ ਉਹਨਾਂ ਨੂੰ ਮੁਲਾਜ਼ਮਾਂ ਨੂੰ ਲਾਭ ਦੇਣੇ ਹੁੰਦੇ ਜਾਂ ਕੋਈ ਬੈਨੀਫਿਟ ਦੇਣੇ ਹੁੰਦੇ ਆ, ਉਹ ਲਗਾਤਾਰ ਸ਼ੋਸ਼ਣ ਕਰਦੇ ਆ। ਜਿਵੇਂ ਵੀਹ ਵੀਹ ਸਾਲ ਹੋ ਗਏ ਮੁਲਾਜ਼ਮ ਇਸ ਵਿਭਾਗ ਦੇ ਵਿੱਚ ਕੱਚੇ ਤੌਰ ਤੇ ਆਪਣੀਆਂ ਸੇਵਾਵਾਂ ਨਿਭਾ ਰਹੇ।
ਹੁਣ ਕੀ ਯਕੀਨ ਕੀ ਹੈ ਅਠਾਈ ਤਰੀਕ ਦੀ ਮੀਟਿੰਗ ਦੇ ਵਿੱਚ, ਕੀ ਲੱਗਦਾ ਕਿ ਕੁਝ ਫੈਸਲਾ ਹੋਊਗਾ?
ਵੇਖੋ, ਅਠਾਈ ਤਰੀਕ ਤੇ ਸਾਨੂੰ ਜਿਵੇਂ ਇਹਨਾਂ ਨੇ ਮੀਟਿੰਗਾਂ ਨਹੀਂ ਕੀਤੀਆਂ, ਸਾਨੂੰ ਭਰੋਸਾ ਘੱਟ ਆ। ਦੂਜੇ ਪਾਸੇ ਹਾਂ ਵੀ ਉਹਦੇ 'ਚ ਕੋਈ ਹੱਲ ਹੋਊਗਾ। ਦੂਜੇ ਪਾਸੇ ਜਿਵੇਂ ਕਿਲੋਮੀਟਰ ਦਾ ਟੈਂਡਰ ਲੈ ਕੇ ਆ ਗਏ ਆ, ਉਹਦੇ ਤੇ ਅਸੀਂ ਸਰਕਾਰ ਨੂੰ ਪਹਿਲਾਂ ਵੀ ਆਪਣੇ ਤਰਕ ਦੇ ਚੁੱਕੇ, ਹੁਣ ਵੀ ਦੇ ਚੁੱਕੇ ਆ। ਔਰ ਜਿਹੜੇ ਪ੍ਰਾਈਵੇਟ ਕਰਿੰਦੇ ਜਿਹੜੇ ਕੋਈ ਕਿਲੋਮੀਟਰ ਕਾਰਪੋਰੇਟ ਘਰਾਣੇ ਬੱਸਾਂ ਪਾਉਣੀਆਂ ਚਾਹੁੰਦੇ ਆ, ਉਹਨਾਂ ਨੂੰ ਸਾਡੀ ਚੇਤਾਵਨੀ ਵੀ ਆ, ਕਿਉਂਕਿ ਉਹਨਾਂ ਦੇ ਖੂਨ ਮੂੰਹ ਨੂੰ ਲੱਗਾ ਪਿਛਲੇ ਸਮੇਂ ਤੋਂ ਵੀ ਇੱਥੇ ਐਗਰੀਮੈਂਟ ਕਰੋ ਦਸ ਬਾਰਾਂ ਹਜ਼ਾਰ ਦਾ ਤੇ ਮੈਨੇਜਮੈਂਟ ਦੀ ਮਿਲੀ ਭੁਗਤ ਨਾਲ ਵੀਹ ਪੱਚੀ ਹਜ਼ਾਰ ਕਿਲੋਮੀਟਰ ਕਰੋ ਤੇ ਪੰਜਾਂ ਸਾਲਾਂ 'ਚ ਲੁੱਟ ਕਰਕੇ ਵਿਭਾਗ ਦੀ ਚਲੇ ਜਾਓ।
ਸ਼ਮਸ਼ੇਰ ਜੀ, ਤੁਹਾਡੇ
ਉਹ ਨਾ ਅੱਜ ਗੱਲ ਬਣੂਗੀ ਨਾ ਕੱਲ੍ਹ ਬਣੂਗੀ। ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਨਾ ਇਹ ਬੱਸਾਂ ਅਸੀਂ ਚਲਾਵਾਂਗੇ, ਨਾ ਚੱਲਣ ਦੇਵਾਂਗੇ ਤੇ ਨਾ ਪੈਣ ਦੇਵਾਂਗੇ। ਜੇਕਰ ਫਿਰ ਵੀ ਸਰਕਾਰ ਪਿੱਛੇ ਨਾ ਮੁੜੀ ਤੇ ਸਾਨੂੰ ਜਿਹੜੇ ਤਿੱਖੇ ਸੰਘਰਸ਼ ਕਰਨ ਵਾਲੇ ਪਾਸੇ ਮੁੜਨਾ ਪਊਗਾ।
ਮਤਲਬ ਤੁਹਾਡੇ ਤੁਹਾਡੇ ਸੰਘਰਸ਼ ਦੇ ਨਾਲ ਆਮ ਲੋਕਾਂ ਨੂੰ ਵੀ ਦਿੱਕਤਾਂ ਆਉਣਗੀਆਂ।
ਬਿਲਕੁਲ ਆਮ ਲੋਕਾਂ ਨੂੰ ਦਿੱਕਤਾਂ ਆਉਂਦੀਆਂ, ਅਸੀਂ ਉਹਨਾਂ ਤੋਂ ਮਾਫੀ ਚਾਹੁੰਦੇ, ਉਹ ਸਾਡੇ ਪਰਿਵਾਰ ਨੇ, ਪਰ ਅਸੀਂ ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਇਹ ਮੰਗਾਂ ਸਾਡੀਆਂ ਨਹੀਂ, ਇਹ ਤੁਹਾਡੀਆਂ ਨੇ। ਸਾਡੀ ਮੰਗ ਜੇ ਅਸੀਂ ਪੰਜਾਬ ਦੇ ਵਸਨੀਕ ਹਾਂ, ਅਸੀਂ ਇਸ ਪੰਜਾਬ ਦੇ ਮੁਲਾਜ਼ਮ ਇਹਨਾਂ ਵਿਭਾਗਾਂ 'ਚ ਨੌਕਰੀ ਕਰਦੇ ਆ, ਕਿਸੇ ਦੇ ਸ਼ਰੀਕਾ, ਕਿਸੇ ਦਾ ਭਾਈਚਾਰਾ। ਜੇਕਰ ਇਸ ਵਿਭਾਗ 'ਚ ਬੱਸਾਂ ਪੈਣਗੀਆਂ, ਵਿਭਾਗ ਬਚੂਗਾ, ਮੁਲਾਜ਼ਮ ਪੱਕੇ ਹੋਣਗੇ ਤੇ ਕੱਲ੍ਹ ਨੂੰ ਆਉਣ ਵਾਲੇ ਸਮੇਂ 'ਚ ਤੁਹਾਡੇ ਬੱਚਿਆਂ ਨੂੰ ਨੌਕਰੀਆਂ ਵੀ ਮਿਲਣਗੀਆਂ। ਜੇਕਰ ਇਸ ਵਿਭਾਗ 'ਚ ਬੱਸਾਂ ਪੈਣਗੀਆਂ ਤੇ ਤੁਹਾਡੇ ਜਿਹੜੇ ਬੱਚੇ ਪਿੰਡਾਂ 'ਚੋਂ ਚੰਗੀ ਪੜ੍ਹਾਈ ਲੈਣ ਲਈ, ਚੰਗੀ ਸਿ- ਸਿੱਖਿਆ ਸਿਹਤ ਸਹੂਲਤ ਵਾਸਤੇ ਸ਼ਹਿਰਾਂ ਨੂੰ ਆਉਂਦੇ ਆ, ਉਹਨਾਂ ਨੂੰ ਉਹ ਸਾਰੀ ਜਿਹੜੀ ਸਰਵਿਸ ਮਿਲੂਗੀ ਤੇ ਆਟੋਮੈਟਿਕ ਸਾਡਾ ਪੰਜਾਬ ਜਿਹੜਾ ਖੁਸ਼ਹਾਲੀ ਵਾਲੇ ਪਾਸੇ ਜਾਊਗਾ, ਤਰੱਕੀ ਵਾਲੇ ਪਾਸੇ ਜਾਊਗਾ। ਕਿਉਂਕਿ ਤੁਸੀਂ ਪਿਛਲੇ ਸਮੇਂ 'ਚ ਵੇਖਿਆ ਹੀ ਆ, ਕੋਵਿਡ ਆ ਗਿਆ ਸੀ, ਕੋਵਿਡ ਦੇ ਵਿੱਚ ਸਾਰਾ ਕੁਝ ਬੰਦ ਹੋ ਗਿਆ ਸੀਗਾ, ਪਰ ਟਰਾਂਸਪੋਰਟ ਨੇ ਉਦੋਂ ਫ੍ਰੀ ਸਫ਼ਰ ਸਹੂਲਤ ਇੰਨੀ ਦਿੱਤੀ, ਜੇ ਸਾਡੇ ਪ੍ਰਵਾਸੀ ਫਸੇ ਸੀਗੇ ਉਹਨਾਂ ਨੂੰ ਛੱਡ ਕੇ ਆਏ, ਜੇ ਸਾਡੇ ਸਟੂਡੈਂਟ ਕਿਸੇ ਰਾਜਸਥਾਨ ਕੋਟੇ ਫਸੇ ਸੀ, ਹਿਮਾਚਲ ਫਸੇ ਸੀ, ਉਹਨਾਂ ਨੂੰ ਆਪਣੇ ਆਪਣੇ ਘਰਾਂ ਨੂੰ ਲੈ ਕੇ ਆਏ, ਹਜੂਰ ਸਾਹਿਬ ਸਾਡੇ ਯਾਤਰੂ ਫਸੇ ਸੀ, ਉਹਨਾਂ ਨੂੰ ਵੋਲਵੋ ਬੱਸਾਂ ਤੇ ਲੈ ਕੇ ਆਏ। ਤੇ ਦੂਜੇ ਪਾਸੇ ਜਿਹੜੀ ਪ੍ਰਾਈਵੇਟ ਬੱਸ ਸੀਗੀ, ਉਹਨੇ ਜਿੱਥੇ ਚਾਰ ਸੌ ਪੰਜ ਸੌ ਰੁਪਈਆ ਕਿਰਾਇਆ ਸੀਗਾ, ਦੋ ਦੋ ਹਜ਼ਾਰ ਰੁਪਈਆ ਕਿਰਾਇਆ ਕਰਕੇ ਤੇ ਲੋਕਾਂ ਦੀ ਲੁੱਟ ਕੀਤੀ। ਜੇਕਰ ਪਿਛਲੇ ਸਮੇਂ 'ਚ ਅ, ਲ- ਜੰਗ ਦਾ ਮਾਹੌਲ ਬਣਿਆ ਤੇ ਲੋਕਾਂ ਨੂੰ ਬਾਰਡਰਾਂ ਤੋਂ ਚੱਕ ਕੇ ਸੇਫ ਜਗ੍ਹਾ ਤੇ ਇਹ ਬੱਸਾਂ ਲੈ ਕੇ ਆਈਆਂ, ਸਰਕਾਰੀ ਬੱਸਾਂ। ਜੇਕਰ ਸਰਕਾਰ ਕੋਲ ਰੈਲੀਆਂ 'ਚ ਲੋੜ ਪੈਂਦੀ ਆ ਤੇ ਸਰਕਾਰ ਇਹਨਾਂ ਨੂੰ ਵਰਤਦੀ ਆ। ਸੋ ਇਹ ਅਦਾਰਾ ਇਹੋ ਜਿਹਾ ਕਿ ਜਿਹੜਾ ਦਿਨ ਰਾਤ ਚੱਲਣ ਵਾਲਾ ਔਰ ਫਰੰਟ ਲਾਈਨ ਦੀਆਂ ਡਿਊਟੀਆਂ ਕਰਕੇ ਮੁਲਾਜ਼ਮ ਲੋਕਾਂ ਨੂੰ ਸੇਵਾਵਾਂ ਦੇ ਰਿਹਾ।
ਬਿਲਕੁਲ, ਸੋ ਦੱਸਦੀ ਕਿ ਪਨਬਸ ਪੀਆਰਟੀਸੀ ਬੱਸ ਦੇ ਜਿਹੜੇ ਮੁਲਾਜ਼ਮ ਨੇ, ਉਹਨਾਂ ਦੀ ਆਪਣੀ ਮੰਗਾਂ ਜਿਹੜੀਆਂ ਤੁਹਾਡੇ ਸਾਹਮਣੇ ਆ, ਸਰਕਾਰਾਂ ਅੱਗੇ ਲਗਾਤਾਰ ਮੰਗਾਂ ਕਰ ਰਹੇ ਨੇ। ਪਰ ਇੱਕ ਪਾਸੇ ਦੀ ਅ, ਜੇਕਰ ਗੱਲ ਕਰੀਏ ਤੇ ਪਨਬਸ ਪੀਆਰਟੀਸੀ ਬੱਸ ਅ, ਵੱਲੋਂ ਸਾਫ਼ ਤੌਰ ਤੇ ਗੱਲ ਵੀ ਕਹੀ ਜਾ ਰਹੀ ਕਿ ਜੇਕਰ ਅਠਾਈ ਦੀ ਮੀਟਿੰਗ ਤੋਂ ਬਾਅਦ ਕੋਈ ਹੱਲ ਨਾ ਹੋਇਆ ਤੇ ਅ, ਜਿਹੜੇ ਤਿੱਖੇ ਹੜਤਾਲ ਜਾਂ ਤਿੱਖੇ ਅ, ਜਿਹੜੇ ਮੰਗ ਉਹ ਕੀਤੇ ਜਾਣਗੇ, ਤਿੱਖੇ ਪ੍ਰਦਰਸ਼ਨ ਕੀਤੇ ਜਾਣਗੇ। ਤੇ ਕਿਤੇ ਨਾ ਕਿਤੇ ਲੱਗਦਾ ਹੈ ਕਿ ਜਦੋਂ ਅ, ਤਿੱਖੇ ਪ੍ਰਦਰਸ਼ਨ ਕੀਤੇ ਜਾਣਗੇ ਤੇ ਉਹਦੇ ਵਿੱਚ ਆਉਣ ਵਾਲੇ ਜਿਹੜੇ ਅ, ਲੋਕਾਂ ਦੇ ਸਫ਼ਰ ਕਰਨ ਵਾਲੇ ਜਿਹੜੇ ਲੋਕ ਨੇ, ਉਹਨਾਂ ਨੂੰ ਵੀ ਕਾਫੀ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪਊਗਾ। ਪਰ ਦੇਖਣਾ ਹੋਵੇਗਾ ਕਿ ਅਠਾਈ ਤੋਂ ਬਾਅਦ ਕੀ ਕੁਝ ਦੇਖਣ ਨੂੰ ਮਿਲਦਾ ਹੈ ਪਨਬਸ ਪੀਆਰਟੀਸੀ ਬੱਸ ਦੇ ਯੂਨੀਅਨ ਦਾ, ਤੇ ਉਸ ਤੋਂ ਬਾਅਦ Ludhiana ਦੇ ਵਿੱਚ ਜਿਹੜਾ ਡਿਪੂ ਹੈ ਉਹ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੂਗਾ। ਦੇਖ ਰਹੇ ਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਸੰਜੇ ਦੇ ਨਾਲ। ਧੰਨਵਾਦ।